ਬੈਲਟ ਪੇਪਰ ਸਵੇਰੇ ਖੁੱਲਿਆ ਪੇਟੀਆਂ ਵਿੱਚੋਂ ਤੇ ਬੈਲਟ ਪੇਪਰਾਂ ਤੇ ਨਿਸ਼ਾਨ ਬਦਲੇ ਸਨ। ਮੇਰੇ ਨਿਸ਼ਾਨ ਦੇ ਅੱਗੇ ਟਰੈਕਟਰ ਸੀ ਤੇ ਰਘੂ ਜੀ ਦੇ ਅੱਗੇ ਘੋੜਾ ਸੀ।
ਮੈਂ ਵੀ ਤੁਹਾਡੇ ਨਾਲ ਹੇਰਾਫੇਰੀ ਹੋਈ ਰੱਜ ਕੇ।
ਪਹਿਲੀ ਮੇਰੇ ਨਾਲ ਬੜੀ ਪਈ ਉਸੇ ਹੀ ਹੇਰਾਫੇਰੀ ਹੋ ਗਈ, ਕਿਉਂਕਿ ਬਾਦਲ ਅਰੀ ਸਾਰੇ ਜਿਹੜੇ ਆਏ ਸਨ ਇੱਥੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਹ ਝੀਂਡਾ ਇਹਦਾ ਸਾਡੇ ਰਘੂ ਜੀ ਤੋਂ ਹਰੇਗਾ ਨਹੀਂ। ਬਾਦਲ ਨੇ ਉੱਥੇ ਹੀ ਫੋਨ ਕੀਤਾ ਆਪਣੇ ਉਹ ਜੱਜ ਨੂੰ, ਜਿਹੜਾ ਮੈਨੂੰ ਨਾਂ ਭੁੱਲਦਾ ਪਿਆ, ਜਸਟਿਸ ਹਰਬੰਸ ਸਿੰਘ, ਹਰਬੰਸ ਸਿੰਘ ਨਾਲ।
ਅੱਛਾ, ਜਸਟਿਸ ਹਾਂ ਹਰਬੰਸ ਸਿੰਘ, ਹਾਂਜੀ, ਲਾਇਆ ਸੀ ਇਹਨਾਂ ਨੇ, ਬਿਲਕੁਲ ਜੀ।
ਹਾਂਜੀ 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 ਜਸਟਿਸ ਹਰਬੰਸ ਸਿੰਘ ਨੂੰ ਫੋਨ ਕੀਤਾ ਵੀ ਇਹ ਕੰਮ ਨਹੀਂ ਬਣਨ ਵਾਲਾ, ਤੂੰ ਸਾਰੇ ਹਲਕੇ ਦਾ ਹੀ ਦੁਬਾਰਾ ਇਲੈਕਸ਼ਨ ਕਰ, ਚਵਾਂ ਜ਼ਿਲ੍ਹਿਆਂ ਦਾ ਦੁਬਾਰਾ ਇਲੈਕਸ਼ਨ ਕਰਵਾ ਲੈ।
ਓਹੋ, ਅੱਛਾ, ਐਡੀ ਵੱਡੀ ਇੰਨੀ ਹਨੇਰਗਰਦੀ ਕੀਤੀ ਬਾਦਲਾਂ ਨੇ।
ਉਸ ਇੰਨੀ ਇੰਨੀ ਹਨੇਰਗਰਦੀ ਮੇਰੇ ਨਾਲ ਹੋਈ। ਇਹ ਡੇਢ ਸੌ ਗੱਡੀ ਲੈ ਕੇ ਕਰਨਾਲ ਆਣ ਕੇ ਬਹਿ ਗਏ ਸਾਰੇ ਰਘੂ ਜੀ ਦੇ ਘਰ, ਪੰਜਾਬ ਦੇ ਸਾਰੇ।
ਜੀ ਜੀ
ਬੀਬੀ ਜਗੀਰ ਕੌਰ, ਟੌਹੜਾ ਸਾਹਿਬ ਵੀ ਜਿਉਂਦੇ ਸਨ, ਬਾਦਲ ਸਾਹਿਬ, ਸਭੀ ਜਿੰਨਾ ਅਮਲਾ ਫੈਲਾ ਚੋਂ ਸਾਰੇ ਵੱਡੇ ਵੱਡੇ ਲੀਡਰ ਸਾਰੇ ਡੇਢ ਸੌ ਗੱਡੀ ਲੈ ਕੇ ਆ ਗਏ।
ਜੀ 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 ਹਾਂਜੀ ਹਾਂਜੀ।
ਚਲੋ ਅਸਾਂ ਫਿਰ ਆਖਿਆ ਵੀ ਇਹ ਹਾਲਾਤ ਵੇਖ ਕੇ ਨਾ ਜਿੱਤਣ ਤੇ ਦੇਣਾ ਨਹੀਂ, ਤੇ ਇਹ ਇਲੈਕਸ਼ਨ ਵਿਡਰਾ, ਮਤਲਬ ਇਹ ਆਊਟ ਕਰ ਦਿਓ ਵੀ ਇਹ ਇਲੈਕਸ਼ਨ ਲੜਾਂਗੇ।
ਹੂੰ
ਸਾਡਾ ਜਿਹੜਾ ਕਰੋੜਾਂ ਰੁਪਈਆਂ ਦਾ, ਅਰਬਾਂ ਦਾ ਨੁਕਸਾਨ ਹੀ ਨਹੀਂ ਹੋਇਆ, ਇਹਦੇ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ, ਜਿੱਥੇ ਸੌ ਡਾਕਟਰ
ਬਹੁਤ ਬਹੁਤ ਐਜੂਕੇਸ਼ਨ ਪੱਖ ਦਾ ਬਹੁਤ ਨੁਕਸਾਨ ਹੈ, ਬਿਲਕੁਲ ਜੀ।
ਸੌ ਸੌ ਡਾਕਟਰ ਹਰ ਸਾਲ ਬਣ ਕੇ ਨਿਕਲਣੇ ਸਨ ਉੱਥੋਂ, ਤੇ ਜਿਹੜੇ ਕਿ ਹਾਲੀ ਮੈਡੀਕਲ ਕਾਲਜ ਉਹਨਾਂ ਨੇ ਡੈਂਟਲ ਕਾਲਜ ਬਣਾ ਕੇ ਰੱਖਿਆ, ਉਹਦੀ ਐਨਐਸਯੂ ਮੈਡੀਕਲ ਕਾਲਜ ਦੀ ਲਈ ਨਹੀਂ, ਅੱਜ ਤੱਕ ਮੈਡੀਕਲ ਕਾਲਜ ਚੱਲਿਆ ਹੀ ਨਹੀਂ ਉੱਥੇ।
ਜੀ ਜੀ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਜੀ,
ਹਾਂ, ਫਤਿਹ ਜੀ, ਫਤਿਹ ਮਹਾਰਾਜ ਜੀ।
ਬੇਅੰਤ ਸਿੰਘ ਗੱਲ ਕਰ ਰਿਹਾ ਜੀ, ਚੜ੍ਹਦੀ ਕਲਾ ਚੋਂ।
ਜੀ ਜੀ, ਹਾਂਜੀ ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਝੀਂਡਾ ਸਾਹਿਬ, ਤੁਹਾਡਾ ਸਾਈਕਲ ਸਾਰਿਆਂ ਨੂੰ ਪਿੱਛੇ ਛੱਡ ਗਿਆ।
ਮਿਹਰਬਾਨੀ ਤੁਹਾਡੀ ਜੀ। ਸਾਈਕਲ ਭੱਜਦਾ ਹੀ ਬੜਾ, ਜੇ ਹਵਾ ਧੂੰਆਂ ਟਾਇਰਾਂ ਠੀਕ ਹੋਵੇ ਤੇ।
ਚਲੋ, ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਹੈ ਨਾ ਜੀ। ਚਲੋ ਵਧਾਈਆਂ ਜੀ ਸਾਰੇ ਤੁਹਾਡੇ ਜਿਹੜੇ ਮੈਂਬਰ ਜਿੱਤੇ ਆ, ਬਾਰਾਂ ਮੈਂਬਰ ਜਿੱਤੇ ਆ, ਸਾਰਿਆਂ ਨੂੰ ਵਧਾਈਆਂ।
ਹਾਂ, ਨਾਲੇ ਮਿਹਰ ਮਿਹਰਬਾਨੀ, ਓਕੇ, ਮਿਹਰਬਾਨੀ
ਤੇ ਝੀਂਡਾ ਸਾਹਿਬ, ਸੰਗਤਾਂ ਤੁਹਾਡੇ ਸੁਣਨੀਆਂ ਚਾਹੁੰਦੀਆਂ ਕਿਉਂਕਿ ਤੁਹਾਡਾ ਸਟਰਗਲ ਬੜਾ ਲੰਮਾ ਰਿਹਾ, ਘੱਟ ਤੋਂ ਘੱਟ ਪੱਚੀ ਤੀਹ ਸਾਲ ਹੋ ਗਏ ਤੁਸੀਂ ਇਹ ਸਟਰਗਲ ਕਰਦੇ ਹੋਏ, ਤੇ ਅੱਜ ਬੂਰ ਪਿਆ ਵਾ।
ਜੀ। ਜੀ ਜੀ।
ਹਰਿਆਣੇ ਦੀ ਸੰਗਤਾਂ ਨੂੰ ਆਪਣਾ ਵੋਟ ਪਾਉਣ ਦਾ ਅਧਿਕਾਰ ਮਿਲਿਆ ਵਾ, ਹਰਿਆਣੇ ਦੀ ਇੱਕ ਵੱਖਰੀ ਪ੍ਰਬੰਧਕ ਕਮੇਟੀ ਬਣਨ ਜਾ ਰਹੀ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਹਾਂਜੀ ਹਾਂਜੀ ਹਾਂਜੀ
ਲੰਮਾ ਸਮਾਂ ਸੰਘਰਸ਼ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ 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 ਵਾਹਿ ਮੈਂ ਸਾਰੇ ਸਰੋਤਿਆਂ ਨੂੰ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਹੁਣ ਆਪਾਂ ਸੰਘਰਸ਼ ਦੀ ਕਰੀਏ ਕਿ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਜਦੋਂ ਮੈਂ ਪਹਿਲਾ ਇਲੈਕਸ਼ਨ ਲੜਿਆ ਸੀ ਸਰਦਾਰ ਰਘੂਜੀਤ ਵਿਰਕ ਦੇ ਸਾਹਮਣੇ, ਪਹਿਲਾ ਇਲੈਕਸ਼ਨ ਸੀ ਉਹ, ਅਠਾਰਾਂ ਸਾਲ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ।
ਹਾਂਜੀ।
ਜੀ।
ਤੇ ਉਹਦੇ ਵਿੱਚ ਮੈਂ ਇਲੈਕਸ਼ਨ ਲੜਿਆ, ਪਰ ਮੈਂ ਰਘੂਜੀਤ ਤੋਂ ਉਸ ਇਲੈਕਸ਼ਨ ਦੇ ਵਿੱਚ ਉਸ ਟਾਈਮ ਚਾਰ ਜ਼ਿਲ੍ਹੇ ਸਨ ਸਾਡੇ ਇੱਕ ਕਰਨਾਲ ਹਲਕੇ ਤੋਂ, ਇੱਕ ਕਰਨਾਲ, ਇੱਕ ਪਾਣੀਪਤ, ਇੱਕ ਸੋਨੀਪਤ ਤੇ ਇੱਕ ਰੋਹਤਕ।
ਜੀ। ਜੀ।
ਉਹਨਾਂ ਚੌਂ ਜ਼ਿਲ੍ਹਿਆਂ ਉਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਜਦੋਂ ਸ਼ਾਮ ਨੂੰ ਰਿਜ਼ਲਟ ਡਿਕਲੇਅਰ ਹੋਇਆ ਤੇ ਮੇਰੇ ਸੈਂਤੀ ਸੌ ਵੱਧ ਵੋਟਾਂ ਸਨ, ਪਰ ਮੇਰਾ ਉਸ ਟਾਈਮ ਮੈਂ ਮਾਨ ਗਰੁੱਪ ਵੱਲੋਂ ਇਲੈਕਸ਼ਨ ਲੜਿਆ, ਮੇਰਾ ਨਿਸ਼ਾਨ ਘੋੜਾ ਸੀ ਤੇ ਰਘੂਜੀਤ ਦਾ ਅਕਾਲੀ ਦਲ ਬਾਦਲ ਦਾ ਟਰੈਕਟਰ ਸੀ।
ਜੀ। ਜੀ ਵੀਰ ਜੀ।
ਛੇ ਹਜ਼ਾਰ ਵੋਟਾਂ ਸਨ ਦੋਵਾਂ ਜ਼ਿਲ੍ਹਿਆਂ ਦੀਆਂ, ਰੋਹਤਕ ਦੀਆਂ ਤੇ ਸੋਨੀਪਤ ਦੀਆਂ।
ਜੀ।
ਪਰ ਜਦੋਂ ਉੱਥੇ ਬੈਲਟ ਪੇਪਰ ਖੁੱਲਿਆ ਤੇ ਉਦੋਂ ਚੌਧਰੀ ਬੰਸੀ ਲਾਲ ਦੀ ਸਰਕਾਰ ਸੀ, ਮੁੱਖ ਮੰਤਰੀ ਬੰਸੀ ਲਾਲ ਸੀ।
ਹਾਂਜੀ ਹਾਂਜੀ।
ਜਦੋਂ ਉਹ ਬੈਲਟ ਪੇਪਰ ਸਵੇਰੇ ਖੁੱਲਿਆ ਪੇਟੀਆਂ ਵਿੱਚੋਂ ਤੇ ਬੈਲਟ ਪੇਪਰਾਂ ਤੇ ਨਿਸ਼ਾਨ ਬਦਲੇ ਸਨ। ਮੇਰੇ ਨਿਸ਼ਾਨ ਦੇ ਅੱਗੇ ਟਰੈਕਟਰ ਸੀ ਤੇ ਰਘੂਜੀਤ ਦੇ ਅੱਗੇ ਘੋੜਾ ਸੀ।
ਮੈਂ ਵੀ ਤੁਹਾਡੇ ਨਾਲ ਹੇਰਾਫੇਰੀ ਹੋਈ ਰੱਜ ਕੇ।
ਬੜੀ ਮੇਰੇ ਨਾਲ ਬੜੀ ਪਈ ਉਸੇ ਹੇਰਾਫੇਰੀ ਹੋ ਗਈ ਤੇ ਉੱਥੇ ਇਲੈਕਸ਼ਨ ਬੰਦ ਕਰ ਦਿੱਤਾ ਗਿਆ ਕਿਉਂਕਿ ਜਦੋਂ
ਹੂੰ ਹੂੰ ਹੂੰ। ਇਹ ਕਰਾਈ ਫਿਰ ਬਾਦਲ ਪਾਰਟੀ ਨੇ ਸੀ?
ਹਾਂ, ਕਰਾਈ ਬਾਦਲ ਪਾਰਟੀ ਨੇ ਸੀ।
ਜੀ।
ਹਾਂਜੀ, ਕਿ ਕਿਉਂਕਿ ਬਾਦਲ ਅਰੀ ਸਾਰੇ ਜਿਹੜੇ ਆਏ ਸਨ ਇੱਥੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਹ ਝੀਂਡਾ ਸਾਡੇ ਰਘੂ ਜੀ ਤੋਂ ਹਰੇਗਾ ਨਹੀਂ, ਤੇ ਉਹਨਾਂ ਕਿਹਾ ਵੀ ਚਲੋ ਛੇ ਹਜ਼ਾਰ ਵੋਟਾਂ ਨੇ, ਉੱਥੋਂ ਬੈਲਟ ਪੇਪਰ ਨਿਸ਼ਾਨ ਬਦਲ ਦਿਓ ਤੇ ਜੇ ਇੱਥੇ ਜਿੱਤ ਗਏ ਅਸੀਂ ਕਰਨਾਲ ਪਾਣੀਪਤ ਚੋਂ ਫਿਰ ਤੇ ਕੋਈ ਲੋੜ ਨਹੀਂ, ਤੇ ਜੇ ਨਾ ਜਿੱਤੇ ਤੇ ਉੱਥੇ ਅਸੀਂ ਫਿਰ ਇੱਕ ਪਾਸੇ ਵੋਟਾਂ ਪਵਾ ਗਏ, ਕਿਉਂਕਿ ਨਾਲ ਸ਼੍ਰੋਮਣੀ ਕਮੇਟੀ ਹਰੇ ਪੰਜਾਬ ਹਰਿਆਣਾ ਹਿਮਾਚਲ ਦੀ ਵੋਟਾਂ ਚੱਲ ਰਹੀਆਂ ਹਨ, ਉਹ ਵੀ ਬਿਜੀ ਸਨ।
ਹਾਂ ਹਾਂ। ਹਾਂ। ਹੂੰ।
ਉਹਨਾਂ ਕਿਹਾ ਜੇ ਕੋਈ ਹੇਰਾਫੇਰੀ ਵਾਲੀ ਗੱਲ ਹੋਈ ਤੇ ਫਿਰ ਆਪਾਂ ਇਲੈਕਸ਼ਨ ਉੱਥੋਂ ਦੁਬਾਰਾ ਕਰਾ ਕੇ ਛੇ ਹਜ਼ਾਰ ਵੋਟਾਂ ਤੇ ਤੇ ਆਪਣੇ ਬੰਦੇ ਨੂੰ ਜਿਤਾ ਦਿਆਂਗੇ, ਕਮੀ ਪੇਸ਼ੀ ਕੱਢ ਦਿਆਂਗੇ।
ਜੀ ਜੀ। ਜੀ ਜੀ।
ਇੱਕ ਚਾਲ ਸੀ ਬੜੀ ਵੱਡੀ।
ਜੀ ਜੀ ਜੀ।
ਹਾਂ, ਜਦੋਂ ਫਿਰ ਉਹ ਜਿਸ ਦਿਨ ਇਲੈਕਸ਼ਨ ਹੋਇਆ ਤੇ ਜਦੋਂ ਰੋਹਤਕ ਸੋਨੀਪਤ ਦੇ ਇਹ ਬੈਲਟ ਪੇਪਰ ਖੁੱਲੇ ਤੇ ਉਹਨਾਂ ਕਿਹਾ ਵੀ ਇਹ ਤੇ ਨਿਸ਼ਾਨ ਗਲਤ ਹੈ, ਇੱਥੇ ਉਹਨਾਂ ਇਲੈਕਸ਼ਨ ਰੋਕ ਦਿੱਤਾ। ਇਸ ਗੱਲ ਕੇ ਡਿਸਪਿਊਟ ਹੋ ਗਿਆ ਇਲੈਕਸ਼ਨ।
ਜੀ।
ਜਦੋਂ ਕਰਨਾਲ ਤੇ ਪਾਣੀਪਤ ਦੀਆਂ ਸ਼ਾਮ ਨੂੰ ਸੰਦੂਕੜੀਆਂ ਖੁੱਲੀਆਂ ਤੇ ਸਾਢੇ ਸੈਂਤੀ ਸਾਢੇ ਸੈਂਤੀ ਸੌ ਵੋਟਾਂ ਨਾਲ ਮੈਂ ਰਘੂਜੀਤ ਨੂੰ ਲੀਡ ਦੇ ਰਿਹਾ ਸੀ।
ਜੀ।
ਤੇ ਫਿਰ ਮੈਨੂੰ ਉਹ ਜਿਹੜੇ ਦੋ ਜਿਹੜੇ ਸਨ ਉਹਨਾਂ ਦਾ ਦੁਬਾਰਾ ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੇ ਡੇਟ ਡਿਕਲੇਅਰ ਕਰਤਾ ਵੀ ਇਹ ਡਿਸਪਿਊਟਡ, ਜਾਂ ਇੱਥੇ ਡਿਸਪਿਊਟ ਹੋ ਗਿਆ ਤੇ ਇੱਕ ਹਫ਼ਤੇ ਦਾ ਟਾਈਮ ਦੇਣਾ, ਦੁਬਾਰਾ ਫਿਰ ਇਹਨਾਂ ਦੋਵਾਂ ਜ਼ਿਲ੍ਹਿਆਂ 'ਚ ਇਲੈਕਸ਼ਨ ਹੋਵੇਗਾ।
ਹਾਂਜੀ।
ਉੱਥੇ ਫਿਰ ਉਦੋਂ ਜਸਟਿਸ ਹੁੰਦੇ ਸਨ, ਰਿਟਾਇਰ ਜੱਜ ਸੀ, ਮੈਨੂੰ ਹੁਣ ਯਾਦ ਨਹੀਂ, ਉੱਨੀ ਸੌ ਛਿਆਨਵੇਂ 'ਚ ਬਾਦਲ ਕਿਆਂ ਦਾ ਉਹ ਰਿਸ਼ਤੇਦਾਰ ਸੀ ਬੜਾ ਨਜ਼ਦੀਕੀ, ਵਨ ਮੈਨ ਪਾਵਰ, ਹਾਂ ਵਨ ਮੈਨ ਪਾਵਰ ਸੀ ਇਹਨਾਂ ਦਾ, ਇਹਨਾਂ ਹੀ ਜੱਜ ਉਹਨੂੰ ਲਾਇਆ ਸੀ।
ਜੀ। ਅੱਛਾ। ਜੀ।
ਤੇ ਉਹ ਫਿਰ ਬਾਅਦ ਵਿੱਚ ਇਹਨਾਂ ਇਲੈਕਸ਼ਨ ਕਮਿਸ਼ਨ ਦਾ ਰਿਟਾਇਰ ਹੋਣ ਤੋਂ ਬਾਅਦ ਉਹਨੂੰ ਜੱਜ ਲਾ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਜੀ।
ਤੇ ਉਸ ਟਾਈਮ ਫਿਰ ਜਦੋਂ ਮੈਂ ਉੱਥੇ ਇਲੈਕਸ਼ਨ ਲੜਨ ਵਾਸਤੇ ਗਏ ਸੀ, ਹਫ਼ਤਾ ਕੰਪੇਨ ਕਰਦੇ ਰਹੇ, ਫਿਰ ਉੱਥੇ ਸੁਖਬੀਰ ਬਾਦਲ, ਵੱਡਾ ਬਾਦਲ ਸਾਰੇ ਜਦੋਂ ਪਾਣੀਪਤ ਗਏ ਤੇ ਉਦੋਂ ਦਿੱਲੀ ਕਮੇਟੀ ਦਾ ਵੀ ਤੇ ਬਾਦਲ ਕਿਆਂ ਦਾ ਕਬਜ਼ਾ ਸੀ, ਉਹ ਮਰ ਗਿਆ ਆਪਣਾ ਪ੍ਰਧਾਨ, ਤੇ ਉਹ ਪਟਨਾ ਸਾਹਿਬ ਦਾ ਹੀ ਪ੍ਰਧਾਨ ਬਣਿਆ, ਮੇਰੇ ਨਾਂ ਭੁੱਲ ਗਿਆ ਉਹਨਾਂ ਨੂੰ, ਛੋਟਾ ਜਿਹਾ ਬੰਦਾ ਸੀ ਉਹ, ਉਹ ਖਾਲਸਾ ਖਾਲਸਾ ਹਾਂਜੀ ਹਾਂ ਚੜ੍ਹਾਈ ਕੀਤੀ।
ਹੂੰ ਹੂੰ। ਜੀ। ਅ, ਹਾਂਜੀ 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 ਉਹ ਬਹੁਤ ਪਿੱਛੇ ਜਿਹੇ ਹਾਂ ਚੜ੍ਹਾਈ ਕੀਤੀ। ਹਾਂਜੀ।
ਉਹ ਦਿੱਲੀ ਦਿੱਲੀ ਕਮੇਟੀ ਸਾਰੀ ਆ ਗਈ, ਸਾਰੀ ਸ਼੍ਰੋਮਣੀ ਕਮੇਟੀ ਆ ਗਈ, ਕਿਉਂਕਿ ਵਿਹਲੇ ਹੋ ਗਏ ਸਨ ਇਹ ਸਾਰੇ।
ਜੀ ਜੀ। ਹਾਂਜੀ।
ਰੋਹਤਕ ਤੇ ਸੋਨੀਪਤ ਮੇਰੇ ਵਿਰੁੱਧ ਆ ਗਈ ਸਾਰੀਆਂ ਧਿਰਾਂ ਰਲ ਕੇ।
ਹੂੰ। ਸਾਰੀਆਂ ਵੱਡੀਆਂ ਧਿਰਾਂ ਤੁਹਾਨੂੰ ਹਰਾਉਣ ਆ ਗਈਆਂ।
ਜਦੋਂ ਉਹਨਾਂ ਵੇਖਿਆ ਆ ਰਾਣ ਆ ਗਈ, ਉਹ ਛੇ ਹਜ਼ਾਰ ਵੋਟਾਂ ਤੇ ਦੋਵਾਂ ਜ਼ਿਲ੍ਹਿਆਂ 'ਚ ਆ ਗਈਆਂ ਸਾਰੀਆਂ। ਤੇ ਬਾਦਲ ਬਾਦਲ ਬੜਾ ਸਿਆਣਾ, ਉਹਨੇ ਜਿਹੜੇ ਆਖਿਆ ਵੀ ਮੈਨੂੰ ਪਿਛਲਾ ਰਿਜ਼ਲਟ ਤੇ ਵਿਖਾਓ।
ਜੀ ਜੀ ਜੀ। ਹੂੰ।
ਉਹਨਾਂ ਆਖਿਆ ਵੀ ਸਾਢੇ ਸੈਂਤੀ ਸੌ ਵੋਟਾਂ ਤੇ ਦੋਵਾਂ ਜ਼ਿਲ੍ਹਿਆਂ 'ਚੋਂ ਝੀਂਡਾ ਅੱਗੇ ਵੇ।
ਹਾਂ ਹਾਂ।
ਤੇ ਉਹਨੇ ਆਖਿਆ ਵੀ ਇੱਥੇ ਛੇ ਹਜ਼ਾਰ ਵੋਟ ਹੈ, ਸਾਰੀ ਵੋਟ ਸ਼ਹਿਰਾਂ ਦੀ ਪੈਂਦੀ ਹੀ ਨਹੀਂ, ਪੰਜ ਹਜ਼ਾਰ ਤੋਂ ਵੋਟ ਤੋਂ ਵੱਧ ਪੈ ਨਹੀਂ ਸਕਦੀ, ਤੇ ਸਾਢੇ ਸੈਂਤੀ ਤੋਂ ਤੇ ਉਹ ਅੱਗੇ ਵੇ, ਤੇ ਕੁਝ ਨਾ ਕੁਝ ਤੇ ਵੋਟਾਂ ਉਹ ਵੀ ਲੈ ਜਾਏਗਾ ਵਿੱਚੋਂ।
ਜੀ ਜੀ। ਹਾਂ ਹਾਂ।
ਤੇ ਇਸ ਕਰਕੇ ਜੇ ਇਹਨਾਂ ਦੋਵਾਂ ਜ਼ਿਲ੍ਹਿਆਂ ਦਾ ਇਲੈਕਸ਼ਨ ਹੁੰਦਾ ਤਾਂ ਝੀਂਡਾ ਤੁਹਾਥੋਂ ਨਹੀਂ ਹਾਰਦਾ, ਕਿਸੇ ਸੂਰਤ 'ਚ ਨਹੀਂ ਹਾਰਦਾ।
ਹਾਂਜੀ ਹਾਂਜੀ। ਜੀ ਜੀ ਜੀ।
ਉਹਨੇ ਤੇ ਇੱਕ ਮਿੰਟ 'ਚ ਜੋੜ ਘਟਾ ਕਰ ਦਿੱਤੀ। ਉਹਨਾਂ ਫਿਰ ਬਾਦਲ ਨੇ ਉੱਥੇ ਹੀ ਫੋਨ ਕੀਤਾ ਆਪਣੇ ਉਹ ਜੱਜ ਨੂੰ, ਜਿਹੜਾ ਮੈਨੂੰ ਨਾਂ ਭੁੱਲਦਾ ਪਿਆ, ਜਸਟਿਸ ਹਰਬੰਸ ਸਿੰਘ, ਹਰਬੰਸ ਸਿੰਘ ਨਾਲ,
ਅੱਛਾ, ਜਸਟ ਹਾਂ ਹਰਬੰਸ ਸਿੰਘ, ਹਾਂਜੀ, ਲਾਇਆ ਸੀ ਇਹਨਾਂ ਨੇ ਬਿਲਕੁਲ ਜੀ।
ਹਾਂਜੀ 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 ਜਸਟਿਸ ਹਰਬੰਸ ਸਿੰਘ ਨੂੰ ਫੋਨ ਕੀਤਾ ਵੀ ਇਹ ਕੰਮ ਨਹੀਂ ਬਣਨ ਵਾਲਾ, ਤੂੰ ਸਾਰੇ ਹਲਕੇ ਦਾ ਹੀ ਦੁਬਾਰਾ ਇਲੈਕਸ਼ਨ ਕਰ, ਚਵਾਂ ਜ਼ਿਲ੍ਹਿਆਂ ਦਾ ਦੁਬਾਰਾ ਇਲੈਕਸ਼ਨ ਕਰਵਾ ਦੇ।
ਓਹੋ, ਅੱਛਾ, ਐਡੀ ਵੱਡੀ ਇੰਨੀ ਹਨੇਰਗਰਦੀ ਕੀਤੀ ਬਾਦਲਾਂ ਨੇ।
ਉਹ ਇੰਨੀ ਇੰਨੀ ਹਨੇਰਗਰਦੀ ਮੇਰੇ ਨਾਲ ਹੋਈ। ਤੇ ਉਸ ਟਾਈਮ ਮੈਂ ਹਾਲੀ ਇਲੈਕਸ਼ਨ ਕੰਪੇਨ ਤੇ ਹੀ ਸਾਂ, ਦੂਜੇ ਦਿਨ ਵੋਟਾਂ ਪੈਣੀਆਂ ਸਨ, ਤੇ ਮੈਨੂੰ ਡੀਸੀ ਦਾ ਉੱਥੇ ਫੋਨ ਆ ਗਿਆ, ਝੀਂਡਾ ਸਾਡੀ ਗੱਲ ਸੁਣ।
ਜੀ ਜੀ। ਹੂੰ।
ਮੈਂ ਦੱਸੋ ਜੀ। ਅਗੇ ਤੇਰਾ ਤੇ ਵੀ ਇਲੈਕਸ਼ਨ ਪੋਸਟਪੋਨ ਹੋ ਗਿਆ, ਸਾਰੇ ਦਾ ਸਾਰਾ ਹਲਕੇ ਦਾ ਦੁਬਾਰਾ ਇਲੈਕਸ਼ਨ ਹੋਵੇਗਾ, ਹੁਣ ਨਿਰੀਆਂ ਦੋ ਜ਼ਿਲ੍ਹਿਆਂ ਦਾ ਨਹੀਂ ਹੋਣਾ, ਚੌਹਾਂ ਜ਼ਿਲ੍ਹਿਆਂ ਦਾ ਦੁਬਾਰਾ ਹੋਵੇਗਾ। ਜਸਟਿਸ ਹਰਬੰਸ ਸਿੰਘ ਨੇ ਆਰਡਰ ਭੇਜ ਦਿੱਤੇ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਜੀ ਇਹ ਤਾਂ ਬੜਾ ਧੱਕਾ ਹੋ ਗਿਆ।
ਓਹੋ।
ਉਹਨੇ ਆ ਕੇ, ਮੈਂ ਕਿਹਾ ਜੀ ਹੁਣ ਕੀ ਕਰਾਂ? ਅਖੇ ਮਿਲ ਲੈ ਜਾ ਕੇ ਕਮਿਸ਼ਨਰ ਨੂੰ।
ਹੂੰ।
ਮੈਂ ਉੱਥੋਂ ਜਿਉਂ ਗੱਡੀ ਭਜਾਈ ਤੇ ਮੈਂ ਜਸਟਿਸ ਜਸਟਿਸ ਹਰਬੰਸ ਸਿੰਘ ਕੋਲ ਗਿਆ।
ਜੀ। ਜੀ।
ਮੈਂ ਸਰਦਾਰ ਸਾਹਿਬ ਆ ਕੀ ਕੰਮ ਕਰਤਾ ਜੇ, ਇਹ ਕਿਵੇਂ ਹੋ ਸਕਦਾ?
ਹਾਂ।
ਮੈਂ ਕਿਹਾ ਜਿਹੜਾ ਡਿਸਪਿਊਟਿਡ ਹਲਕਾ ਹੁੰਦਾ ਉੱਥੇ ਹੁੰਦੇ ਨੇ, ਅੱਜ ਤੱਕ ਦੁਨੀਆ ਭਰ ਚ ਹੋਇਆ ਨਹੀਂ ਵੀ ਸਾਰੇ ਹਲਕੇ ਦੀ ਦੁਬਾਰਾ ਇਲੈਕਸ਼ਨ ਹੋ ਜਾਏ, ਜਿਹੜੇ ਬੂਥ ਤੇ ਹੁੰਦੀ ਉਹ ਦੁਬਾਰਾ ਹੁੰਦਾ।
ਜੀ।
ਮੈਨੂੰ ਆਂਦਾ ਜੇ ਮੇਰੀ ਗੱਲ ਸੁਣ, ਮੇਰੇ ਅੱਗੇ ਕੋਈ ਤੂੰ ਥੱਪੜ ਕਰਨ ਦੀ ਲੋੜ ਨਹੀਂ। ਜਸਟਿਸ ਹਰਬੰਸ ਸਿੰਘ ਵੇਖੋ ਕਿਹੜੀ ਭਾਸ਼ਾ ਨਾਲ ਬੋਲਦਾ ਪਿਆ, ਦੋ ਜਣੇ ਹਾਂ ਸੀ। ਹੈਲੋ, ਆਂਦਾ ਮੈਂ ਵਨ ਮੈਨ ਪਾਵਰ ਹਾਂ, ਮੇਰੀ ਮਰਜ਼ੀ ਏ, ਤੇਰੇ ਵਾਸਤੇ ਉਹ ਹਾਈ ਕੋਰਟ ਖੜਾ, ਉੱਥੇ ਲਗਾ ਜਾ, ਇਲੈਕਸ਼ਨ ਹੋਵੇਗਾ ਤੇ ਸਾਰੀ ਕੰਸਟੀਚੁਐਂਸੀ ਦਾ ਦੁਬਾਰਾ ਹੋਵੇਗਾ।
ਅੱਛਾ ਜੀ।
ਤੇ ਮੈਂ ਕੀ ਕਰ ਸਕਦਾ?
ਓਹੋ।
ਮੈਂ ਮੂੰਹ ਲਟਕਾ ਕੇ ਆ ਗਿਆ। ਫਿਰ ਆਉਣ ਤੋਂ ਮੈਂ ਆ ਕਰ ਹੀ ਨਹੀਂ ਸਕਦੇ।
ਉਹ ਫਿਰ ਉਹ ਕਰ ਵੀ ਕੀ ਸਕਦੇ ਜੀ ਆਪਾਂ, ਬਿਲਕੁਲ।
ਉਹਨੇ ਆਖਿਆ ਮੈਂ ਵਨ ਮੈਨ ਪਾਵਰ ਹਾਂ, ਜਾਂ ਜੋ ਕੁਝ ਕਰਨਾ ਤੇਰੇ ਵਾਸਤੇ ਹਾਈ ਕੋਰਟ ਖੜਾ ਹੈ।
ਹੂੰ।
ਮੈਂ ਫਿਰ ਮਾਨ ਨੂੰ ਫੋਨ ਕੀਤਾ, ਮਾਨ ਦਾ ਕੋਈ ਨਹੀਂ ਪਿਆ ਨਾ ਕੰਮਾਂ ਚੋਂ। ਮੈਂ ਕਿਹਾ ਹੁਣ ਕੀ ਕਰੀਏ ਫਿਰ? ਉਹ ਫਿਰ ਇਲੈਕਸ਼ਨ ਤੇ ਨਾ ਫਿਰ ਦੁਬਾਰਾ ਡਿਕਲੇਅਰ ਕਰਨਾ ਸੀ, ਇਹ ਦੁਬਾਰਾ ਸਾਰੀ ਕਨਸਟੀਟਿਊਸ਼ਨ ਦਾ ਨਾ, ਫਿਰ ਪੰਦਰਾਂ ਦਿਨ ਬਾਅਦ ਫਿਰ ਕਨਸਟੀਟਿਊਸ਼ਨ ਦਾ ਨਾ ਇਲੈਕਸ਼ਨ ਡਿਕਲੇਅਰ ਕਰਤਾ ਵੀ ਸਾਰੀ ਚੌਵਾਂ ਜ਼ਿਲ੍ਹਿਆਂ ਦੁਬਾਰਾ ਹੋਵੇਗਾ।
ਹੂੰ। ਜੀ। ਜੀ।
ਫਿਰ ਮੈਂ ਕਰਨਾਲ ਵਿੱਚ ਸੰਗਤ ਇਕੱਠੀ ਕੀਤੀ ਤੇ ਸੰਗਤ ਨੇ ਫੈਸਲਾ ਲਿਆ ਵੀ ਹੁਣ ਇਸ ਤਰ੍ਹਾਂ ਹੈ ਵੀ ਲੜਾਈ ਝਗੜੇ ਹੋਣਗੇ ਪਿੰਡਾਂ 'ਚ ਦੁਬਾਰਾ ਇਲੈਕਸ਼ਨ, ਤੇ ਝੀਂਡਾ ਸਾਨੂੰ ਇਲੈਕਸ਼ਨ ਲੜਨਾ ਹੀ ਨਹੀਂ ਚਾਹੀਦਾ, ਇਹ ਨਹੀਂ ਜਿੱਤਣ ਦੇਣਗੇ। ਇਹ ਡੇਢ ਸੌ ਗੱਡੀ ਲੈ ਕੇ ਕਰਨਾਲ ਆਣ ਕੇ ਬਹਿ ਗਏ ਸਾਰੇ ਰਘੂਜੀਤ ਦੇ ਘਰ, ਪੰਜਾਬ ਦੇ ਸਾਰੇ, ਬੀਬੀ ਜਗੀਰ ਕੌਰ, ਟੌਹੜਾ ਸਾਹਿਬ ਵੀ ਜਿਉਂਦੇ ਸਨ, ਬਾਦਲ ਸਾਹਿਬ, ਸਭੀ ਜਿੰਨਾ ਅਮਲਾ ਫੈਲਾ ਚ ਸਾਰੇ ਵੱਡੇ ਵੱਡੇ ਲੀਡਰ ਸਾਰੇ ਡੇਢ ਸੌ ਗੱਡੀ ਲੈ ਕੇ ਆ ਗਏ।
ਜੀ। ਜੀ। ਜੀ ਜੀ ਜੀ। ਹਾਂਜੀ ਹਾਂਜੀ।
ਚਲੋ ਅਸਾਂ ਫਿਰ ਆਖਿਆ ਵੀ ਇਹ ਹਾਲਾਤ ਵੇਖ ਕੇ ਨਾ ਜਿੱਤਣ ਤੇ ਦੇਣਾ ਨਹੀਂ ਤੇ ਇਹ ਇਲੈਕਸ਼ਨ ਵਿਡਰਾ, ਮਤਲਬ ਇਹ ਆਊਟ ਕਰ ਦਿਓ ਵੀ ਇਹ ਇਲੈਕਸ਼ਨ ਲੜਾਂਗੇ ਨਹੀਂ।
ਜੀ ਜੀ ਜੀ।
ਅਸਾਂ ਉੱਥੇ ਇਲੈਕਸ਼ਨ ਕਿਹਾ ਵੀ ਅਸੀਂ ਇਹ ਇਲੈਕਸ਼ਨ ਦਾ ਬਾਈਕਾਟ ਕਰਨਾ, ਇਲੈਕਸ਼ਨ ਨਹੀਂ ਲੜਾਂਗੇ।
ਜੀ।
ਬਾਦਲ ਏਡੀ ਭੈੜੀ ਸ਼ੈ ਹੁੰਦਾ ਸੀ, ਉਹ ਸ਼ਾਮ ਤੱਕ ਵੀ ਆਂਦਾ ਰਿਹਾ, ਝੀਂਡਾ ਬਹੁਤ ਖਤਰਨਾਕ ਬੰਦਾ, ਜਿਹੜਾ ਮੇਰੇ ਬੰਦੇ ਨੂੰ ਇੰਨੀਆਂ ਵੋਟਾਂ ਨਾਲ ਇੱਕ ਮੁੰਡਾ ਜਿਹਾ ਹਰਾਏਗਾ ਮੇਰੇ ਮੁਕਾਬਲੇ, ਤੇ ਉਹ ਅਖੀਰਲੇ ਦਿਨ ਵੀ ਅਪੀਲ ਕਰ ਦੇਗਾ, ਰਾਤੋਂ ਰਾਤ ਅਪੀਲ ਕਰ ਦੇਗਾ ਤਾਂ ਫਿਰ ਉਹ ਜਿੱਤ ਜਾਏਗਾ, ਤੁਸੀਂ ਢਿੱਲਿਆਂ ਨਹੀਂ ਪੈਣਾ।
ਹੂੰ ਹੂੰ। ਹੂੰ। ਜੀ ਜੀ।
ਉਹਨਾਂ ਜੀ ਆਪਣੀ ਪੂਰੀ ਕੰਪੇਨ ਵੀ ਜਾਰੀ ਰੱਖੀ ਤੇ ਉਹਨੇ ਆਖਿਆ ਵਾ ਬੂਥਾਂ ਤੇ ਵੀ ਜਾਣਾ ਹੈ, ਜਦੋਂ ਕਿ ਮੈਂ ਡਿਕਲੇਅਰ ਕੀਤਾ ਸੀ। ਉਹਨੇ ਆਖਿਆ ਟਾਈਮ ਦੇ ਟਾਈਮ ਹੀ ਇਹ ਕਰ ਸਕਦਾ ਵਾ, ਵੋਟਾਂ ਪਾਣੀਆਂ ਸ਼ੁਰੂ ਕਰੋ, ਤੇ ਲੋਕੀ ਉਹਨੂੰ ਸਹਿਮਤੀ ਦੇ, ਹਾਂ ਬਿਲਕੁਲ ਜੀ ਬਿਲਕੁਲ, ਉਹਨੇ ਆਖਿਆ ਉਹਨੂੰ ਸਹਿਮਤੀ ਦੇ ਵੋਟ ਮਿਲ ਜਾਣਗੇ।
<chuckles> ਇੰਨਾ ਇੰਨਾ ਡਰ ਪਾਤਾ ਸੀ ਬਾਦਲ ਨੂੰ ਹੈਂ। ਹਾਂ ਹਾਂ।
ਹਾਂਜੀ ਹਾਂਜੀ
ਨਹੀਂ, ਵੈਸੇ ਇਹ ਗੱਲ ਮੰਨਣ ਵਾਲੀ ਹੈ ਵੀ ਜੋ ਸੰਘਰਸ਼ ਤੁਸੀਂ ਕੀਤਾ ਹਰਿਆਣਾ ਦੇ ਸਿੱਖਾਂ ਵਾਸਤੇ, ਖਾਸ ਕਰਕੇ ਪ੍ਰਬੰਧਕ ਕਮੇਟੀ ਵਾਸਤੇ, ਤੁਹਾਡਾ ਸੰਘਰਸ਼ ਇੱਕ ਮੀਲ ਪੱਥਰ ਆ।
ਹਾਂਜੀ
ਤੁਹਾਡਾ ਸੰਘਰਸ਼ ਹਰਿਆਣਾ ਦੇ ਸਿੱਖ ਯਾਦ ਰੱਖਣਗੇ ਜੋ ਤੁਸੀਂ ਹੁਣ ਤੱਕ ਕੀਤਾ ਹਰਿਆਣਾ ਦੇ ਪ੍ਰਬੰਧਕ ਕਮੇਟੀ ਵਾਸਤੇ। ਜਿਹੜਾ ਬਾਦਲਾਂ ਨੇ ਇੱਕ ਗੱਲ ਜ਼ਰੂਰੀ, ਆਪਾਂ ਲੰਮੀ ਵਾਰਤਾਲਾਪ ਜਲਦੀ ਤੁਹਾਡੇ ਨਾਲ ਕਰਾਂਗੇ ਆ ਕੇ, ਜਿਹੜਾ ਮੀਰੀ ਪੀਰੀ ਟਰਸਟ ਜਿਹੜਾ ਹੈਗਾ ਵਾ, ਇਹਦੇ ਵਿੱਚ ਜਿਹੜਾ ਬਾਦਲਾਂ ਨੇ ਧੱਕਾ ਕੀਤਾ, ਬਾਦਲਾਂ ਨੇ ਨਿੱਜੀ ਟਰਸਟ ਬਣਾ ਕੇ ਆਪ ਹੀ ਉਹਦੇ will power ਲੈ ਲਈ ਜਦੋਂ ਮੱਕੜ ਪ੍ਰਧਾਨ ਸੀਗਾ, ਹੁਣ ਤੱਕ ਇਹਨਾਂ ਦੇ ਨਾਂ ਤੇ ਚੱਲਿਆ ਆ ਰਿਹਾ।
ਜੀ ਹਾਂਜੀ ਹਾਂਜੀ ਓਕੇ ਹਾਂ ਜੀ
ਜਿਹੜਾ ਅਰਬਾਂ ਰੁਪਏ ਦਾ ਨੁਕਸਾਨ ਕੀਤਾ ਬਾਦਲਾਂ ਨੇ ਔਰ ਜ਼ਮੀਨਾਂ ਆਪਣੇ ਨਿੱਜੀ ਲੋਕਾਂ ਨੂੰ ਦਿੱਤੀਆਂ, ਜਿਹੜੇ ਇਹਨਾਂ ਦੇ ਸਪਾ ਸਲਾਰ ਸਨ, ਹੈ ਨਾ, ਜਿਹੜੇ ਚੱਪਲ ਚੱਪਲ ਝਾੜਨ ਵਾਲੇ ਬੰਦੇ ਆ।
ਹਾਂ ਜੀ ਹਾਂ ਜੀ ਹਾਂ ਹਾਂਜੀ ਹਾਂਜੀ।
ਤੇ ਇਹਦੇ ਇਹਦੇ ਬਾਰੇ ਹੁਣ ਜਿਹੜੀ ਤੁਹਾਡੀ ਕਮੇਟੀ ਆਊਗੀ, ਕੀ ਫੈਸਲਾ ਲਊਗੀ?
ਨਹੀਂ ਦੇਖੋ, ਸੁਪਰੀਮ ਕੋਰਟ ਦੇ ਫੈਸਲੇ ਆਉਣ ਤੋਂ ਬਾਅਦ ਸੁਪਰੀਮ ਕੋਰਟ ਨੇ ਤੇ ਵੇਖਿਆ ਚੱਲ ਚੱਲ ਸੰਪਤੀ ਜਿੰਨੇ ਬੋਰਡ ਨੇ ਸਾਰੇ ਟੁੱਟ ਜਾਣਗੇ ਤੇ ਹਰਿਆਣਾ ਕਮੇਟੀ ਦੇ ਪ੍ਰਬੰਧ ਥੱਲੇ ਆ ਜਾਣਗੇ।
ਜੀ।
ਪਰ ਸ਼੍ਰੋਮਣੀ ਕਮੇਟੀ ਨੇ ਚਾਲ ਚੱਲੀ ਇਹ ਨਹੀਂ, ਅਸੀਂ ਜਿਹੜਾ ਮੀਰੀ ਪੀਰੀ ਕਾਲਜ ਇੱਕ ਟਰਸਟ ਬਣਿਆ, ਉਹ ਟਰਸਟ ਅਸੀਂ ਨਹੀਂ ਜਾਣ ਦੇਣਾ, ਜਿਹੜੀ ਇਲੈਕਟਿਡ ਬੋਡੀ ਆਵੇਗੀ ਉਹ ਇਹਦਾ ਸੰਭਾਲੇਗੀ, ਅਸੀਂ ਇਹ ਸਿਲੈਕਟਿਡ ਬੋਡੀ ਨਹੀਂ ਜਾਣ ਦੇਣਾ, ਇਲੈਕਟਿਡ ਬੋਡੀ ਨਹੀਂ ਦਿਆਂਗੇ।
ਹੂੰ। ਅੱਛਾ।
ਹੁਣ ਹੁਣ ਉਹ ਸੰਗਤ ਦੀ ਇਲੈਕਟਿਡ ਬੋਡੀ ਬਣੇਗੀ, ਹੁਣ ਉਹਨੂੰ ਰੋਕ ਨਹੀਂ ਪਾ ਸਕਦੇ ਸੁਪਰੀਮ ਕੋਰਟ ਦੇ ਆਰਡਰਾਂ ਦੇ ਅਨੁਸਾਰ।
ਵਾਹ ਵਾਹ। ਇੱਥੋਂ ਤੱਕ ਜਿਹੜਾ ਬਾਦਲ ਮੀਰੀ ਪੀਰੀ ਟਰਸਟ ਨੂੰ ਬਚਾਉਣ ਲਈ ਹੱਥ ਕੰਡੇ ਵਰਤਦੇ ਪਏ ਆ, ਕਿਉਂਕਿ ਉਹ ਟਰਸਟ ਇਹਨਾਂ ਦੇ ਮਾਲਕ ਨਿੱਜੀ ਮਲਕੀਅਤ ਬਣ ਕੇ ਰਹਿ ਗਿਆ ਜੀ ਝੀਂਡਾ ਸਾਹਿਬ।
ਹਾਂ ਜੀ, ਉਹ ਇਹਨਾਂ ਦਾ ਜੀ ਪੱਚੀ ਕਿੱਲੇ ਜ਼ਮੀਨ ਸੀ ਉਹ ਗੁਰਦੁਆਰਾ ਸ਼ਾਹਬਾਦ ਦੇ ਨਾਂ, ਉਹ ਇਹਨਾਂ ਆਪਣੇ ਨਾਂ ਕਰਵਾ ਕੇ, ਸ਼੍ਰੋਮਣੀ ਕਮੇਟੀ ਦੇ ਨਾਂ ਕਰਵਾ ਕੇ, ਆਪਣੇ ਨਾਂ ਕਰਵਾ ਕੇ ਨਿੱਜੀ ਟਰਸਟ ਬਣਾ ਦਿੱਤਾ ਤੇ ਆਪ ਉਹਦੇ ਮੈਂਬਰ ਤੇ ਚੇਅਰਮੈਨ ਬਣ ਗਏ।
ਹੂੰ
ਸਾਡਾ ਜਿਹੜਾ ਕਰੋੜਾਂ ਰੁਪਈਆਂ ਦਾ ਅਰਬਾਂ ਦਾ ਨੁਕਸਾਨ ਹੀ ਨਹੀਂ ਹੋਇਆ, ਇਹਦੇ ਨਾਲ ਸਾਡੇ ਸਿੱਖ ਬੱਚਿਆਂ ਦਾ ਬੜਾ, ਜਿੱਥੇ ਸੌ ਡਾਕਟਰ
ਹੂੰ। ਬਹੁਤ ਬਹੁਤ ਐਜੂਕੇਸ਼ਨ ਪੱਖ ਦਾ ਬਹੁਤ ਨੁਕਸਾਨ ਹੈ, ਬਿਲਕੁਲ ਜੀ।
ਸੌ ਸੌ ਡਾਕਟਰ ਹਰ ਸਾਲ ਬਣ ਕੇ ਨਿਕਲਣੇ ਸਨ ਉੱਥੋਂ, ਤੇ ਜਿਹੜੇ ਕਿ ਹਾਲੀ ਮੈਡੀਕਲ ਕਾਲਜ ਉਹਨਾਂ ਨੇ ਡੈਂਟਲ ਕਾਲਜ ਬਣਾ ਕੇ ਰੱਖਿਆ, ਉਹਦੀ N S U medical college ਦੀ ਲਈ ਨਹੀਂ, ਅੱਜ ਤੱਕ ਮੈਡੀਕਲ ਕਾਲਜ ਚੱਲੇ ਹੀ ਨਹੀਂ ਉੱਥੇ।
ਜੀ ਜੀ ਜੀ। ਓਹੋ।
ਉੱਥੇ ਤੇ ਉਹ ਹਸਪੀਟਲ ਬਣ ਕੇ ਰਹਿ ਗਿਆ, ਉਹ ਵੀ ਡੈਂਟਲ ਹਸਪੀਟਲ। ਉਹ ਵੀ ਸਿੱਖ ਕੌਮ ਨੂੰ ਵੇਖ ਲਓ, ਦੋ ਹਜ਼ਾਰ ਤੇ ਸ਼ੁਰੂ ਹੋਇਆ ਸੀ ਇਹ, ਦੋ ਹਜ਼ਾਰ ਤੋਂ ਲੈ ਕੇ ਪੰਜੀਆਂ ਸਾਲਾਂ ਵਿੱਚ ਪੰਜੀ ਸੌ ਡਾਕਟਰ ਸਾਡੇ ਬਣ ਕੇ ਨਿਕਲਣੇ ਸਨ ਹਰਿਆਣੇ ਦੇ ਜਾਂ ਪੰਜਾਬ ਦੇ ਜਾਂ ਜਿੱਥੋਂ ਮਰਜ਼ੀ ਨਿਕਲਦੇ ਸਿੱਖ ਬੱਚੇ।
ਜੀ। ਬਹੁਤ ਵੱਡਾ ਕੌਮ ਨੂੰ, ਦੇਸ਼ ਨੂੰ ਫਾਇਦਾ ਹੋਣਾ ਸੀ ਜੀ।
ਬਹੁਤ ਵੱਡਾ। ਤੇ ਕੌਮ ਦਾ ਕਿੰਨਾ ਨੁਕਸਾਨ ਕੀਤਾ ਇਹਨੇ, ਜਿੱਥੇ ਰੁਪਈਆਂ ਦਾ ਮਾਇਆ ਦਾ ਆਇਆ ਉੱਥੇ
ਹਾਂ। ਹੁਣ ਜਿਹੜੇ ਨੇ ਛੇ ਛੇ ਲੱਖ ਛੇ ਜਗ੍ਹਾ ਤੇ ਜਿੱਤੇ ਆ ਬਾਦਲ, ਭਾਵੇਂ ਕਿ ਬਹੁਤ ਮੁਸ਼ਕਲ ਜਿੱਤਿਆ ਵਾ, ਤੇ ਇਹ ਜਿਹੜੇ ਹੈਗੇ ਆ ਇਲਾਕੇ ਤੇ ਮੈਂ ਵੀ ਛੇ ਇਲਾਕਿਆਂ 'ਚ ਬਾਦਲ ਹੁਣ ਵੀ ਜਿੱਤ ਗਿਆ ਵਾ।
ਹਾਂ ਛੇਆਂ ਇਲਾਕਿਆਂ ਨੂੰ ਜਿੱਤਿਆ।
ਜੀ ਜੀ। ਤੇ ਝੀਂਡਾ ਸਾਹਿਬ, ਹੁਣ ਤੁਹਾਨੂੰ ਕਿਵੇਂ ਲੱਗਦਾ ਵੀ ਹੁਣ ਪ੍ਰਧਾਨ ਆਪਣਾ ਹਰਿਆਣਾ ਕਮੇਟੀ ਦਾ ਤੁਸੀਂ ਬਣੋਗੇ ਜਾਂ ਕੋਈ ਹੋਰ ਜਾਂ ਕਿਸੇ ਨਾਲ ਅਲਾਇੰਸ ਹੋਊਗਾ ਤੁਹਾਡਾ?
ਵੇਖੋ ਜੀ, ਇਸ ਟਾਈਮ ਵੀ ਉਹ ਜਦਾਈ ਅੰਕੜਾ ਜਿਹੜਾ ਮੇਰੀ ਫੁੱਲ ਮੈਜੋਰਟੀ ਤੇ ਸੰਗਤ ਨੇ ਦਿੱਤੀ ਨਹੀਂ,
ਜੀ ਜੀ।
ਤੇ ਨਾ ਦੇਣ ਕਰਕੇ ਫਿਰ ਹੁਣ ਕਿਤੇ ਨਾ ਕਿਤੇ ਬਾਈ ਮੈਂਬਰ ਜਿਹੜੇ ਨੇ ਉਹ ਆਜ਼ਾਦ ਬਣ ਗਏ ਨੇ। ਤੇ ਅਕਾਲੀ ਦਲ ਬਾਦਲ ਉਹਨਾਂ ਆਜ਼ਾਦਾਂ ਤੇ ਜ਼ੋਰ ਲਾਈ ਜਾਂਦਾ ਹੈ, ਉਦੋਂ ਸਰਕਾਰ ਜਿਹੜੀ ਏ ਉਹ ਉਹਨਾਂ ਆਜ਼ਾਦਾਂ ਤੇ ਜ਼ੋਰ ਲਾਈ ਜਾਂਦੀ ਏ, ਕਿਉਂਕਿ ਸਥਿਤੀ ਇਸ ਟਾਈਮ ਟੋਟਲ ਇਹ ਚਾਲੀਆਂ ਮੈਂਬਰਾਂ ਦੀ, ਜਿਹਦੇ ਵਿੱਚੋਂ ਮੇਰੇ ਮੈਂਬਰ ਇਹ ਗਿਆਰਾਂ ਲਾ ਲਓ ਤੁਸੀਂ, ਗਿਆਰਾਂ ਮੇਰੇ ਬਣ ਗਏ, ਇਹ ਇਹਦੇ ਆਪਣਾ ਤਿੰਨ ਨਲਵੀ ਸਾਹਿਬ ਦੇ ਬਣ ਗਏ, ਛੇ ਬਾਦਲ ਕਿਆ ਦੇ ਬਣ ਗਏ ਤੇ ਚਾਰ ਦਾਦੂ ਦੇ ਬਣ ਗਏ।
ਅੱਛਾ ਜੀ। ਜੀ ਜੀ। ਹੂੰ ਹੂੰ। ਹਾਂ, ਦਾਦੂਵਾਲ ਦੇ ਚਾਰ ਬਣ ਗਏ ਜੀ।
ਚਾਰ ਤੇ ਛੇ ਦਸ ਤੇ ਤਿੰਨ ਤੇਰਾਂ ਤੇ ਗਿਆਰਾਂ ਚੌਵੀ ਬਣ ਗਏ। ਹੁਣ ਉਹ
ਜੇ ਤੁਸੀਂ ਇਕੱਠੇ ਹੋ ਜਾਂਦੇ ਹੋ, ਤੁਸੀਂ ਆਪਣੀ ਪਾਰਟੀ ਵੱਖਰੀ ਬਣਾ ਜਾਂਦੇ ਹੋ।
ਨਹੀਂ ਨਹੀਂ ਸਾਰੇ ਫਿਰ ਦਾਦੂ ਵਾਲੇ ਸਾਡੇ ਨਾਲ ਥੋੜਾ ਚੱਲਣਗੇ, ਬਾਦਲ ਕੇ ਸਾਡੇ ਨਾਲ ਥੋੜਾ ਹੋਣਗੇ
ਨਹੀਂ, ਬਾਦਲ ਕਿ ਨਹੀਂ ਆਉਣਗੇ ਬਿਲਕੁਲ ਜੀ। ਜਿਹੜੇ ਆਜ਼ਾਦ ਜਿਹੜੇ ਆਜ਼ਾਦ ਆ ਉਹ।
ਨਾ ਬਾਦਲ ਨਹੀਂ। ਮੈਂ ਜੀ ਮੈਂ ਉਹੀ ਗੱਲ ਕਰ ਰਿਹਾ ਵੀ ਛੇ ਤੇ ਚਾਰ ਦਸ ਕੱਢ ਦਿਓ, ਬਾਦਲ ਕੇ ਵੀ ਛੇ ਕੱਢ ਦਿਓ, ਦਾਦੂ ਦੇ ਵੀ ਚਾਰ ਕੱਢ ਦਿਓ, ਦਸ ਤੇ ਆਪਾਂ ਮਿਲ ਹੀ ਨਹੀਂ ਸਕਦੇ ਉਹਨਾਂ ਨਾਲ।
ਜੀ ਜੀ। ਹਾਂ, ਚੌਦਾਂ ਹੀ ਰਹਿ ਗਏ ਤੁਹਾਡੇ ਕੋਲ।
ਹਾਂ, ਬਾਕੀ ਸਾਡੇ ਕੋਲ ਚੌਦਾਂ ਹੀ ਮੈਂਬਰ ਨਹੀਂ, ਤੀਹ ਰਹਿ ਗਏ ਨਾ, ਬਾਕੀ ਦਸ ਨਿਕਲ ਗਏ।
ਨਹੀਂ, ਚੌਦਾਂ ਤੁਹਾਡੇ ਰਹਿ ਗਏ, ਬਾਕੀ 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 ਰਹਿ ਗਏ ਦੂਜੇ ਆਜ਼ਾਦ।
ਹਾਂ, ਬਾਕੀ ਬਾਕੀ ਕੋਈ ਆਜ਼ਾਦ ਰਹਿ ਗਏ ਸੋਲਾਂ ਮੈਂਬਰ।
ਤੇ ਆਜ਼ਾਦਾਂ ਦੀ ਕੀ ਸੋਚ ਹੈ ਜੀ, ਆਜ਼ਾਦ ਵਾਲੇ?
ਹੁਣ ਉਹ ਆਜ਼ਾਦ ਵੇਖੋ ਇਸ ਤਰ੍ਹਾਂ ਦੀ ਸੋਚ ਤੇ ਪਹਿਲੋਂ ਵੀ ਸੰਗਤ ਤੇ ਚਾਹੀ ਸੀ ਵੀ ਜਿੰਨਾ ਸੰਘਰਸ਼ ਕੀਤਾ ਉਹਨਾਂ ਨੂੰ ਆਪਾਂ ਵੋਟਾਂ ਪਾਉਣੀਆਂ।
ਵੇਖੋ, ਤੁਹਾਡਾ ਸੰਘਰਸ਼ ਬੇਮਿਸਾਲ ਹੈ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਤੁਸੀਂ ਬਹੁਤ ਲੰਮਾ ਸਮਾਂ ਸੰਘਰਸ਼ ਕੀਤਾ ਉੱਨੀ ਸੌ ਛਿਆਨਵੇਂ ਤੋਂ।
ਪਰ
ਬਾਦਲ ਕਹਿੰਦੇ ਧੱਕੇ ਬਹੁਤ ਕੀਤੇ ਔਰ ਤੁਹਾਡੇ ਤੇ ਜਿਹੜਾ ਹੈਗਾ ਤਸ਼ੱਦਦ ਬਹੁਤ ਹੋਇਆ।
ਹਾਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜੀ ਜੀ ਜੀ।
ਮੈਨੂੰ ਨਾ ਅਕਾਲ ਤਖਤ ਤੱਕ ਸਦਵਾਇਆ ਬਿਨਾਂ ਮਤਲਬ ਤੋਂ, ਉੱਥੇ ਮੈਂ ਉਹ ਤੁਹਾਨੂੰ ਯਾਦ ਹੋਵੇਗਾ, ਜਥੇਦਾਰ ਗੁਰਚਰਨ ਸਿੰਘ ਨੇ ਮੈਨੂੰ ਸੇਵਾ ਲਾਈ ਭਗਤੀ, ਆਪਾਂ ਪੰਜਾਂ ਤਖਤਾਂ ਦੀ ਸੇਵਾ, ਮਤਲਬ ਇਹਨਾਂ ਆਪਣੇ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ।
ਹਾਂਜੀ ਹਾਂ ਜੀ, ਬਿਲਕੁਲ ਜੀ, ਮੈਂ ਜਾਣਦਾ ਸਭ ਕੁਝ। ਜੀ ਜੀ। ਜੀ ਜੀ ਜੀ।
ਹਾਂ, ਤੇ ਪਰ ਚਲੋ ਹੁਣ ਸੰਗਤ ਚ ਜਿਵੇਂ ਸੀ ਵੀ ਅਸਾਂ ਜਿੰਨਾ ਸੰਘਰਸ਼ ਕੀਤਾ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ, ਪਰ ਰਿਜ਼ਲਟ ਤੁਹਾਡੇ ਸਾਹਮਣੇ ਵੇਖ ਲਓ, ਰਿਜ਼ਲਟ ਉਸ ਉਹ ਤੇ ਨਹੀਂ ਨਾ ਸੰਗਤ ਦੇ ਸਕੀ ਜਿਹੜਾ ਦੇਣਾ ਚਾਹੀਦਾ ਸੀ।
ਹਾਂ, ਦੇਣਾ ਚਾਹੀਦਾ। ਚਲੋ ਫਿਰ ਹੀ ਬਹੁਤ ਬਾਰਾਂ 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 ਲੈ, ਤੁਸੀਂ ਉਹ ਇਕੱਲੇ ਬਾਰਾਂ ਜਿੱਤੇ ਹੋ, ਬਾਕੀ ਤਾਂ ਘੱਟ ਸਾਰੇ ਤੁਹਾਡੇ ਜਿੱਤ ਗਏ ਆ।
ਤੇ ਜੇ ਮੈਨੂੰ ਆ ਬਾਕੀ ਤੁਹਾਨੂੰ ਦੱਸਿਆ ਤਿੰਨ ਨਲਵੀ ਦੇ ਨੇ, ਛੇ ਬਾਦਲ ਕਿਆਂ ਦੇ ਨੇ, ਚਾਰ ਦਾਦੂ ਦੇ ਨੇ, ਇਹਨਾਂ ਦੇ ਤੇ ਬਹੁਤ ਥੱਲੇ ਨੇ, ਬਹੁਤ ਜ਼ਿਆਦਾ ਥੱਲੇ, ਤਿੰਨ ਗੁਣਾ ਥੱਲੇ ਨੇ।
ਹਾਂਜੀ, ਜਿਹੜੇ ਆਜ਼ਾਦ ਨੇ, ਜੇ ਆਜ਼ਾਦ ਹੀ ਤੁਹਾਡੇ ਸੰਘਰਸ਼ ਨੂੰ ਵੇਖ ਕੇ ਤੁਹਾਡੇ ਨਾਲ ਆ ਜਾਣ ਤੇ ਹਰਿਆਣਾ ਦਾ ਬਹੁਤ ਕੁਝ, ਹਰਿਆਣਾ ਕਮੇਟੀ ਦਾ ਬਹੁਤ ਕੁਝ ਬਣ ਸਕਦਾ ਵਾ।
ਹਾਂ ਹਾਂ, ਹੁਣ ਉਹਦੇ ਵਾਸਤੇ
ਜਿਹੜਾ ਤੁਸੀਂ ਪਿੱਛੇ ਜਿਹੇ ਅਸਤੀਫਾ ਦਿੱਤਾ ਤੇ ਵਾਪਸ ਲੈ ਲਿਆ, ਇਹ ਅਸਤੀਫਾ ਕਿਉਂ ਦਿੱਤਾ ਸੀ?
ਹਾਂ ਬਸ ਇਸੇ ਕਰਕੇ ਦਿੱਤਾ ਵੀ ਜਿਹੜੀ ਸੰਗਤ ਮੈਂ ਸਾਰੇ ਹਰਿਆਣੇ ਜਦੋਂ ਘੁੰਮਦਾ ਸਾਂ ਤੇ ਕਹਿੰਦੀ ਸੀ ਆਹ ਸੰਘਰਸ਼ ਨੂੰ ਵੋਟਾਂ ਪਾਉਣੀਆਂ ਨੇ, ਤੇ ਜਦੋਂ ਰਿਜ਼ਲਟ ਆਇਆ ਮੈਂ ਵੇਖਿਆ ਵੀ ਮੇਰੇ ਬਾਰਾਂ ਬੰਦੇ ਸੰਗਤ ਨੇ ਹਰਾ ਕੇ ਰੱਖ ਦਿੱਤੇ ਨੇ, ਗਿਆਰਾਂ ਜਿਤਾਏ ਤੇ ਬਾਰਾਂ ਹਰਾ ਦਿੱਤੇ।
ਜੀ ਜੀ। ਜੀ ਜੀ।
ਤੇ ਮੇਰੇ ਮਨ ਤੇ ਏਡਾ ਵੱਡਾ ਬੋਝ ਪੈ ਗਿਆ ਵੀ ਝੀਡਾ ਸਾਹਿਬ ਇਹ ਤੇ ਬਹੁਤ ਵੱਡਾ ਸੰਗਤ ਨੇ ਮੈਂਡੇਟ ਠੀਕ ਨਹੀਂ ਦਿੱਤਾ।
ਜੀ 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 ਜੀ
ਮਾਨਸਿਕ ਭਾਰ ਇੰਨਾ ਚੜ੍ਹ ਗਿਆ ਮੇਰੇ ਤੇ। ਮੈਂ ਕਿਹਾ ਜੀ ਜੇ ਸੰਗਤ ਹੀ ਨਹੀਂ ਚਾਹੁੰਦੀ ਇਹ ਵੀ ਜੇ ਨਹੀਂ ਤੇ ਫੁੱਲ ਮੈਜੋਰਟੀ ਦੇ ਦਿੰਦੀ ਮੈਨੂੰ, ਤੇ ਨਾ ਦੇਣ ਕਰਕੇ ਬੰਦੇ ਤੇ ਮੇਰੇ ਗਿਆਰਾਂ ਬਣੇ, ਬਾਰਾਂ ਮੇ ਬਾਰਾਂ ਬੰਦੇ ਮੇਰੇ ਹਰਾ ਦਿੱਤੇ ਸੰਗਤ ਨੇ।
ਜੀ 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 ਹੂੰ ਹੂੰ
ਤੇ ਫਿਰ ਆਪਾਂ ਲੈਣਾ ਵੀ ਕੀ, ਇਹ ਜੇ ਸੰਘਰਸ਼ ਕੀਤਾ ਹੈ ਹਰਿਆਣੇ ਦੇ ਸਿੱਖਾਂ ਨੂੰ ਹਰਿਆਣੇ ਦਾ ਹੱਕ ਦਿਲਵਾ ਦਿੱਤਾ ਹੈ, ਉਹ ਜਿਹੜਾ ਗੋਲ ਕਰਨਾ ਸੀ ਕਰ ਲਿਆ, ਬਾਦਲ ਕਿਉਂ ਕਮੇਟੀ ਹਰਿਆਣੇ ਦੀ ਬਣਵਾ ਦਿੱਤੀ ਹੈ, ਤੇ ਆਪਾਂ ਹੁਣ ਇਹਦੇ ਰਹਿ ਕੇ ਕਰਨਾ ਜਦੋਂ ਸੰਗਤ ਹੀ ਨਹੀਂ ਚਾਹੁੰਦੀ ਕੋਈ ਪ੍ਰਬੰਧ ਇਹ ਕਰਨ ਜਿੰਨਾ ਸੰਘਰਸ਼ ਕੀਤਾ ਹੈ। ਇਸ ਇਹ ਸੋਚ ਨੂੰ ਲੈ ਕੇ ਮੈਂ ਆਪਣਾ ਅਸਤੀਫਾ ਦੇ ਦਿੱਤਾ ਸੀ।
ਜੀ ਜੀ ਹੁਣ ਅਸਤੀਫਾ ਵਾਪਸ ਲੈ ਲਿਆ ਤੁਸੀਂ?
ਆ ਫਿਰ ਸੰਗਤ ਨੂੰ ਪਤਾ ਲੱਗਾ ਤੇ ਜਿੰਨੇ ਸਾਡੇ ਮੈਂਬਰ ਜਿੱਤੇ ਸਨ ਉਹ ਮੇਰੇ ਕੋਲ ਆਣ ਕੇ ਬਹਿ ਗਏ ਵੀ ਸਾਡਾ ਹੁਕਮ ਤੈਨੂੰ ਮੰਨਣਾ ਪਏਗਾ। ਤੇ ਉਹ ਡੀਸੀ ਆਫਿਸ ਮੈਂ ਅਸਤੀਫਾ ਦੇਣ ਗਿਆ ਤੇ ਮਗਰ ਹੀ ਸਾਰੀ ਸੰਗਤ ਹਰਿਆਣੇ ਦੀ ਪਹੁੰਚ ਗਈ, ਮੇਰੇ ਯਾਰਾਂ ਨਵਾਂ ਮੈਂਬਰ ਵੀ ਸਾਰੇ ਪਹੁੰਚ ਗਏ ਤੇ ਉਹਨਾਂ ਮੈਨੂੰ ਹੁਕਮ ਲਾ ਦਿੱਤਾ। ਤੇ ਮੈਂ ਉਹਨਾਂ ਕਿਹਾ ਵੀ
ਨਹੀਂ ਚਲੋ, ਸੰਗਤ ਦਾ ਹੁਕਮ ਸਿਰ ਮੱਥੇ ਆ ਜੀ।
ਉਹਨਾਂ ਕਿਹਾ ਵੀ ਗੁਰੂ ਨੇ
ਝੀਂਡਾ ਸਾਹਿਬ, ਅਸੀਂ ਜਲਦੀ ਤੁਹਾਡੇ ਨਾਲ ਸਾਡੀ ਟੀਮ ਆ ਕੇ ਗੱਲਬਾਤ ਕਰੇਗੀ, ਅਸੀਂ ਮਿਲਦੇ ਹਾਂ ਜੀ ਤੁਹਾਨੂੰ।
ਓਕੇ ਓਕੇ thank you.
ਤੇ ਤੁਹਾਡਾ ਸੰਘਰਸ਼ ਲਾ ਲਾ ਬੇਮਿਸਾਲ ਹੈ ਜੀ, ਔਰ ਸਿਜਦਾ ਤੁਹਾਡੇ ਵਰਗੇ ਸਿਰੜੀ ਸਿੱਖਾਂ ਨੂੰ ਜਿਨ੍ਹਾਂ ਨੇ ਬਹੁਤ ਕੁਝ ਕੀਤਾ, ਔਰ ਬਾਦਲ ਕਿਆਂ ਨੂੰ ਜਿਨ੍ਹਾਂ ਨੇ ਪੰਜਾਬ ਵਿੱਚ ਵੀ ਬਹੁਤ ਨੁਕਸਾਨ ਕੀਤਾ ਸਿੱਖੀ ਦਾ ਤੇ ਸਿੱਖੀ ਸਿਧਾਂਤਾਂ ਦਾ, ਤੇ ਬਾਕੀ ਪ੍ਰਾਪਰਟੀਆਂ ਦਾ ਨੁਕਸਾਨ ਤੇ ਬੇਹੱਦ, ਕਿਉਂਕਿ ਜਿੱਥੇ ਪੰਜਾਬ ਹਰਿਆਣੇ 'ਚ ਇਹਨਾਂ ਨੇ ਆਪਣੇ ਸਿਪਾਹ ਸਲਾਰਾਂ ਨੂੰ ਪ੍ਰਾਪਰਟੀਆਂ ਤੇ ਜ਼ਮੀਨਾਂ ਐਕਵਾਇਰ ਕਰਕੇ ਦਿੱਤੀਆਂ, ਐਵੇਂ ਪੰਜਾਬ ਦੀਆਂ ਸ਼੍ਰੋਮਣੀ ਕਮੇਟੀ ਦੀਆਂ ਜ਼ਮੀਨਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਮੀਨਾਂ ਪੰਜਾਬ 'ਚ ਇਹਦੇ ਰਿਕਵਾਇਰ ਕੀਤੀਆਂ ਹੋਈਆਂ, ਜਿਹਦਾ ਖੁਲਾਸੇ ਬੜੀ ਵਾਰ ਕਰ ਚੁੱਕੇ ਹਾਂ।
ਹਾਂ ਹਾਂ ਬਿਲਕੁਲ ਹਾਂ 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 ਬਿਲਕੁਲ
ਪਰ ਤੁਸੀਂ ਬਹੁਤ ਵੱਡਾ ਕੰਮ ਕੀਤਾ ਵਾ। ਜੇ ਇਲੈਕਟਡ ਕਮੇਟੀ ਆਉਂਦੀ ਹੈ ਤੇ ਬਾਦਲ ਕਿਆਂ ਤੋਂ ਜਿੰਨੇ ਵੀ ਜ਼ਮੀਨਾਂ ਸਰ ਸਾਰੀਆਂ ਰਿਕਵਾਇਰ ਕੀਤੀਆਂ ਵਾਪਸ ਲਈਆਂ ਜਾਣਗੀਆਂ
ਹਾਂ ਬਿਲਕੁਲ ਜੀ, ਲਈਆਂ ਜਾਣਗੀਆਂ ਬਦਲ ਕੇ।
ਜੀ। ਅਸੀਂ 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 ਆਪਣੇ ਆਜ਼ਾਦ ਜਿਹੜੇ ਸਿੱਖ ਆਪਣਾ ਵੀਰ ਜਿੱਤੇ ਆ ਜਿਹੜੇ ਹਰਿਆਣਾ ਕਮੇਟੀ ਦੇ, ਉਹਨਾਂ ਨੂੰ ਅਪੀਲ ਕਰਦੇ ਹਾਂ ਅਸੀਂ ਆਪਣੇ ਮਾਧਿਅਮ ਰਾਹੀਂ ਵੀ ਸੱਚ ਦਾ ਸਾਥ ਦਿਓ, ਜਿਹੜਾ ਵੀ ਤੁਹਾਨੂੰ ਸੱਚਾ ਲੱਗਦਾ ਉਹਦਾ ਸਾਥ ਦਿਓ।
ਹਾਂ ਓਕੇ ਮਿਹਰ
ਝੀਂਡਾ ਸਾਹਿਬ ਦੀ ਕੁਰਬਾਨੀ ਬੜੀ ਵੱਡੀ ਆ, ਅਸੀਂ ਆਪਣੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰਾਂਗੇ। ਧੰਨਵਾਦ ਜੀ ਝੀਂਡਾ ਸਾਹਿਬ, ਗੱਲਬਾਤ ਕਰਦੇ ਰਵਾਂਗੇ।
ਓਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।